ਚੰਗੀ ਨਸਲ ਦੇ ਪਸ਼ੂ ਆਧਾਰ ਹਨ ਸਾਡੇ ਡੇਅਰੀ ਫਾਰਮ ਦਾ। ਪਸ਼ੂ ਦੋਗਲੀ ਨਸਲ ਦੇ ਪਾਲੇ ਜਾਣ ਜਾਂ ਖਾਲਸ ਕਿਸਮਾਂ ਦੇ, ਇਹ ਨਿਰਭਰ ਕਰਦਾ ਹੈ ਸਾਡੀ ਸਾਧਨ ਸਮਰੱਥਾ ਤੇ। ਜੇਕਰ ਸਾਡਾ ਪ੍ਰਬੰਧ ਨਵੀਆਂ ਤਕਨੀਕਾਂ ਤੇ ਆਧਾਰਿਤ ਹੈ, ਤਾਂ ਅਸੀਂ ਸ਼ੁੱਧ ਵਲੈਤੀ ਨਸਲ ਦੀਆਂ ਗਊਆਂ ਵੀ ਪਾਲ ਸਕਦੇ ਹਾਂ। ਪਰ ਜੇਕਰ ਅਸੀਂ ਆਮ ਹਾਲਾਤਾਂ ਵਿੱਚ ਪਸ਼ੂ ਪਾਲਣ ਕਰਨ ਜਾ ਰਹੇ ਹਾਂ, ਤਾਂ ਸਾਨੂੰ ਦੋਗਲੀ ਨਸਲ ਦੇ ਪਸ਼ੂ ਪਾਲਣਾ ਫਾਇਦੇਮੰਦ ਹੋਵੇਗਾ। ਵਿਗਿਆਨੀਆਂ ਵੱਲੋਂ ਦੋਗਲੀ ਨਸਲ ਦੇ ਪਸ਼ੂ ਪਾਲਣ ਨੂੰ ਹੀ ਤਰਜੀਹ ਦਿੱਤੀ ਜਾਂਦੀ ਹੈ। ਦੋਗਲੀ ਨਸਲ ਦੇ ਪਸ਼ੂ ਪੈਦਾਵਾਰ ਵੀ ਚੰਗੀ ਦਿੰਦੇ ਹਨ ਤੇ ਸਥਾਨਕ ਮੌਸਮ ਨੂੰ ਸਹਾਰਨ ਦੀ ਚੰਗੀ ਸਮਰੱਥਾ ਵੀ ਰੱਖਦੇ ਹਨ। PAU ਦੀ ਰੈੱਡ ਸਾਹੀਵਾਲ ਨਸਲ ਦੀ ਦੋਗਲੀ ਗਊ 50.9 ਲੀਟਰ ਦਾ ਰਿਕਾਰਡ ਬਣਾ ਚੁੱਕੀ ਹੈ, ਜੋ ਅੱਜ ਵੀ ਕੋਈ ਛੋਟੀ ਗੱਲ ਨਹੀਂ। ਪਰ ਪਸ਼ੂ ਪਾਲਕਾਂ ਵੱਲੋਂ HF ਦੀਆਂ ਗਊਆਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਇਸ ਨੂੰ ਦੁਨੀਆ ਦੀ ਸਭ ਤੋਂ ਵੱਧ ਦੁੱਧ ਦੇਣ ਵਾਲੀ ਨਸਲ ਮੰਨਿਆ ਜਾਂਦਾ ਹੈ। ਜਿੱਥੋਂ ਤੱਕ ਮੱਝਾਂ ਦਾ ਤਾਲੁਕ ਹੈ, ਮੁਰ੍ਹਾ ਨਸਲ ਦੀਆਂ ਮੱਝਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ। 27 ਲੀਟਰ ਦੁੱਧ ਦਾ ਰਿਕਾਰਡ ਬਣਾਉਣ ਵਾਲੀ ਇਸ ਨਸਲ ਦੀਆਂ 14 ਤੋਂ 18 ਕਿਲੋ ਦੁੱਧ ਦੇਣ ਵਾਲੀਆਂ ਮੱਝਾਂ ਚੰਗੇ ਡੇਅਰੀ ਫਾਰਮਾਂ ਵਿੱਚ ਆਮ ਵੇਖੀਆਂ ਜਾ ਸਕਦੀਆਂ ਹਨ।